ਨਹੀਂ ਉਹਨੂੰ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੋਣ ਆਈਏ ਦਾ ਸੁਣਗੇ ਹਾਂ ਉਹ ਹੀ ਨਾ ਜਿਹੜੀ ਹੁਣ ਥੋੜੀ ਦੇਰ ਤੇ ਕਿਰਪਾਣੀ ਹੈ ਉਹ ਮੈਨੂੰ ਭੇਜੀ ਜਾ ਕੋਈ ਵੀਡੀਓ ਵੀਡੀਓ ਕੰਨੀ ਆ ਜੇ ਬਸ ਉਹ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜੀ ਜਾ ਸੈਂਡ ਆ ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ ਭਰਾਵਾ ਹੁਣ ਵੀ ਸਾਡੀ ਜ਼ਰੂਰਤ ਹੈ ਯਾ ਨਹੀਂ ਵਾਹ ਲੱਗੇ ਹੈ ਉਹੀ ਇਹ ਜਿਹੜੀ ਚੀਜ਼ ਹੈ ਗਿਆ ਨੇ ਉਹ ਆਪ ਮੰਨ ਲਓ ਹੈਵੀ ਆਨ ਜਨਤ ਦੇ ਹੈਲੋ ਮੈਂ ਰਿਸੀ ਵਿਜਨ ਸਲਾਮ ਅਲਿਕਮ ਵਾਅਲੈਕੁਮ ਸਲਾਮ ਕੋ ਸੁੱਤਾ ਹੀ ਰਹਿਣਾ ਹਰ ਟਾਈਮ ਬਾਬਾ ਜੀ ਪੰਡਾ ਜੀ ਕਸਮ ਵਸਤਾ ਜੀ 2 ਘੰਟੇ ਸੌਣਾ 24 ਘੰਟੇ ਅੱਛਾ ਹੈਪੀ ਭਾਈ ਵੀ ਸੁਣਦੇ ਪਏ ਨੇ ਗੁੱਟੂ ਕਿਵੇਂ ਹੋ ਭਾਈ ਜਾਨ ਵਧੀਆ ਜੀ ਈ ਬੰਡਾ ਨੌ ਸਿੱਤਿਆ ਯਾਨੀ ਉਹ ਉਹ ਤੁਮ ਉਲਟ ਕੇ ਨਹੀਂ ਹੱਲੇ ਮੈਂ ਉਹਨੇ ਉੱਥੇ ਹੀ ਆ ਬਸ ਇਹ ਕਿਤੇ ਉੱਠਦੇ ਆ ਸਾਰਨਾ ਹੈਪੀ ਬਾਈ ਇਹ ਖਾਬ ਚ ਗੱਲਾਂ ਵੀ ਕਰਦਾ ਜੀ ਹਮ ਕਰਦਾ ਉਹ ਉੱਠ ਜਾ ਤੈਨੂੰ ਹੈਪੀ ਬਾਈ ਕੋਈ ਵੀਡੀਓ ਭੇਜਦੇ ਨੇ ਇੱਕ ਮਿੰਟ ਭਾਵ ਇੱਕ ਮਿੰਟ ਅੱਖ ਖੋਲਣ ਲੋ ਉਸਨੂੰ ਹੈਪੀ ਬਾਈ ਠੀਕ ਠਾਕ ਜੀ ਬੱਸ ਵਧੀਆ ਵਧੀਆ ਤੈਨੂੰ ਵੀਡੀਓ ਲੱਗੀ ਕੋਈ ਵੀ ਨਹੀਂ 5 ਮਿੰਟ ਤੱਕ ਅੱਛਾ ਹੋ ਗਈ ਮਾਸ਼ਾਅਰ ਕਿੱਥੇ ਲੱਗੇ ਮਜੀਠੇ ਵਿੱਚ ਡੇਰੇ ਯਾਰ ਦੇ ਆਏ ਹਾਏ ਹਾਏ ਆ ਆਹ ਕੰਕੁਲੀਆਂ ਹੁਣ ਮੇਰੀਆਂ ਹਾਲ ਜੀ ਅ ਗੱਡੀ ਚੋਂ ਲਾਈਵ ਇਸ ਲਈ ਹੁਣ ਆ ਪੈ ਰਿਹਾ ਮੈਂ ਹੁਣੇ मनोरंजन कालिया साहब ਦੇ ਗ੍ਰੈਬ ਕਿ ਜਾ ਕੇ ਆਇਆ ਔਰ ਜੋ ਹਾਲਾਤ ਪੰਜਾਬ ਦੇ ਬਣੇ ਆ ਲਾਅ ਐਂਡ ਆਰਡਰ ਦੇ ਉਹ ਸਾਰਿਆਂ ਦੇ ਸਾਹਮਣੇ ਆ ਜੀ ਹੈਰਾਨਗੀ ਦੀ ਗੱਲ ਇਹ ਆ ਕਿ ਕੱਲ ਡੀਜੀਪੀ ਏਡੀਜੀਪੀ ਲਾਅ ਐਂਡ ਆਰਡਰ ਅਰਪ੍ਰੀਤ ਚੁਕਲਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜਾ মনোরঞ্জন ਕਾਲੀਏ ਜੀ ਦੇ ਘਰ 'ਚ ਜਿਹੜਾ ਅਟੈਕ ਹੋਇਆ ਉਹਦੇ 'ਚ ਇੱਕ ਸ਼ਜਾਦ ਭੱਟੀ ਤੇ ਕੁਝ ਹੋਰ ਬੰਦਿਆਂ ਦਾ ਨੌ ਲੈ ਰਹੇ ਆ ਬੀਕੇਆਈ ਵਾਲਿਆਂ ਦਾ ਉਹਨਾਂ ਦੀ ਇੱਕ ਵੀਡੀਓ ਜਦ ਮੈਂ ਵਾਪਸ ਆ ਰਿਹਾ ਸੀਗਾ ਆ ਮੇਰੇ ਕੋਲ ਆਈ ਹੈ ਜਿਹਦੇ ਚ ਇਹ ਜਿਹੜੇ 2-3 ਗੈਂਗਸਟਰ ਨੇ ਜਾਂ ਆਈਐਸਆਈ ਦੇ ਨਾਲ ਜੋ ਇਹ ਕਹਿੰਦੇ ਆ ਕਿ ਉਹਨਾਂ ਦੇ ਲਿੰਕ ਨੇ ਉਹਨਾਂ ਨੇ ਮਜੀਠੇ ਪਹਿਲਾਂ ਵੀ ਬਲਾਸਟ ਕੀਤਾ ਥਾਣੇ 'ਚ ਜਿੰਤੀਪੁਰ ਕੀਤਾ ਤੇ ਹੁਣ ਫੇਰ ਇੱਕ ਵੀਡੀਓ ਚ ਕਹਿ ਰਿਹਾ ਕਿ ਅਸੀਂ ਹੁਣ ਤਿਆਰੀ ਕਰ ਲਿਓ ਫੇਰ ਕਰਨ ਲੱਗੇ ਆ ਮੈਂ ਆ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਰਿਹਾ ਔਰ ਮੇਰਾ ਕਾਰਨ ਇੱਕ ਹੈ ਕਿ ਦੇਖੋ ਮਜੀਠੇ ਹਲਕੇ 'ਚ ਕੋਈ ਇਹ ਜੀ ਵਾਰਦਾਤ ਨਾ ਹੋਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਇਹ ਮੇਰੀ ਸਿਕਿਉਰਿਟੀ ਫੋਰਸਸ ਨੂੰ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕਿ ਕਾਈਂਡਲੀ ਟੇਕ ਨੋਟਿਸ ਆਫ ਦਿਸ ਵੀਡੀਓ ਔਰ ਇਮੀਡੀਏਟਲੀ ਸਿਕਿਉਰਿਟੀ ਚਾਹੀਓ ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਚੱਪੇ-ਚੱਪੇ ਤੇ ਫੋਰਸ ਲਾ ਕੇ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਕੋਈ ਅਨਟੂ ਵਰਡ ਇਨਸੀਡੈਂਟ ਜੋ ਇਹ ਪਲੈਨਿੰਗ ਚੱਲ ਰਹੀ ਹੈ ਇਹ ਪਲੈਨਿੰਗ ناکਾਮ ਹੋਵੇ ਔਰ ਜਿਹੜੇ ਲੋਕ ਮਜੀਠੇ ਹਲਕੇ ਚ ਜਾਂ ਪੰਜਾਬ ਚ ਨੁਕਸਾਨ ਪਹਚਾਣਾ ਚ ਆ ਰਹੇ ਆ ਉਹਨਾਂ ਨੂੰ ਤੁਰੰਤ ਐਕਸ਼ਨ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸੋ ਥੈਟ ਜਿਹੜੀ ਆ ਵੀਡੀਓ ਤੇ ਦਲੇਰੀ ਵੇਖੋ ਵੀਡੀਓ ਪਾ ਕੇ ਅਪਲੋਡ ਕੀਤਾ ਜਾ ਰਿਹਾ ਕਿ ਆ ਲੋ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੋਣਾ ਆਈਏ ਤਾਂ ਸੁਣਗੇ ਹਾਂ ਕੋਈ ਨਾ ਜਿਹੜੀ ਹੁਣ ਥੋੜੀ ਤੇਜ਼ ਤੇ ਕਰ ਪਾਣੀ ਨਹੀਂ ਉਹ ਮੈਨੂੰ ਭੇਜੀ ਜੇ ਕੋਈ ਵੀਡੀਓ ਤੇ ਨਹੀਂ ਅੱਜ ਅਸੂ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜ ਜੇ ਸੈਟ ਆ ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ ਭਰਾਵਾ ਹੁਣ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ ਅਗੇ ਨਹੀਂ ਇਹ ਰੈਜਣੀ ਚੀਜ਼ ਹੈ ਗਿਆਨੇ ਉਹ ਆਪ ਮੰਨ ਲਓ ਹੈਵੀ ਆਨ ਜਨਲ ਤੇ ਹੈਲੋ ਇਹ ਰੈਜਣੀ ਸਲਮੁਅਲਿਕਮ ਵਾਲੇ ਕੁਸਤੈ ਰੰਨਾ ਟਾਈਮ

ਤਜਾ ਤਨ ਉਹ ਪੈਸੇ ਭੇਜਦੇ ਨੇ ਕਿੰਨੇ ਘੰਟੇ ਪਹਾੜਾ ਵਾਂਗ ਮੁੰਡਾ ਘਰ ਖਾ ਖੋਲ ਲਊਗਾ ਉਸ ਨੂੰ ਐਤੋਂ ਕਿੰਨੇ ਟਾਈਮ ਜੀ ਪੰਜ ਵਰੀਆ ਵਰੀਆ ਤੈਨੂੰ ਵੀਡੀਓ ਆਉਣ ਲੱਗੀ ਪਈ ਵੇਲੇ ਪੰਜ ਮਿੰਟ ਤੱਕ ਅੱਛਾ ਹਾਂ ਗਏ ਆ ਮਾਸ਼ਾਲਾ ਕਿੱਥੇ ਹਲਕੇ ਮਜੀਠੇ ਵਿੱਚ ਡੇਰੇ ਯਾਰ ਦੇ ਆਏ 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 ਆ ਆ ਆ ਕੰਗਲੀ ਹੁਣ ਮੇਰੀ ਆ ਇੰਨੇ ਖੁਸ਼ ਹੋਣ ਦੇ ਆ ਕਿ ਮਜੀਠੇ ਹਲਕੇ 'ਚ ਇੱਕ ਵੀਡੀਓ ਆਉਣ ਲੱਗੀ ਆ ਵੀਡੀਓ ਕਿਹੜੀ ਪਾ ਰਹੀ ਆ ਜਿੱਥੇ ਜਿੱਥੇ ਜਾ ਕੇ ਬਲਾਸਟ ਕਰਦੇ ਆ ਉਹ ਵੀਡੀਓ ਪਾ ਰਹੀ ਆ ਹੁਣ ਜਾਂ ਤਾਂ ਇਹਨਾਂ ਦੀ ਤਿਆਰੀ ਆ ਕੁਝ ਕਰਨ ਦੀ ਤੇ ਜਾਂ ਇਹ ਕੋਈ ਵੀਡੀਓ ਜਿਹਦੀ ਪੁਲਿਸ ਡਿਨਾਈ ਕਰ ਰਹੀ ਆ ਮੂਦਲ ਜਿਹੜਾ ਬਲਾਸਟ ਹੋਇਆ ਉਹ ਆ ਇਸ ਲਈ ਔਰ ਇਹਦੇ 'ਚ ਜ਼ਿਕਰ ਕਰ ਰਿਹਾ ਇੱਕ ਆਈਜੀ ਸਾਹਿਬ ਡੀਆਈਜੀ ਸਾਹਿਬ ਦਾ ਵੀ ਜ਼ਿਕਰ ਕਰ ਰਿਹਾ ਜਿਹਨੂੰ ਕਹਿ ਰਿਹਾ ਆਵੇ ਸਾਨੂੰ ਕਹਿੰਦਾ ਪੰਜਾਬ ਆਵੇ ਉਹਨੂੰ ਕਹਿੰਦੇ ਉਹਨੂੰ ਵੀ ਦੱਸਾਂਗੇ ਕਿ ਇਹ ਨਾਰ ਨੇ ਕੀ ਕੀ ਨੇ ਸੋ ਓਪਨਲੀ ਪੰਜਾਬ ਪੁਲਿਸ ਨੂੰ ਓਪਨਲੀ ਸਿਕਿਉਰਿਟੀ ਫੋਰਸਸ ਨੂੰ ਥ੍ਰੈਟ ਹੈ ਔਰ ਓਪਨਲੀ ਇਹ ਕਹਿ ਰਿਹਾ ਕਿ ਅਗਲਾ ਟਾਰਗੇਟ ਮਜੀਠੇ ਸੋ ਮੇਰੀ ਡੀਜੀਪੀ ਪੰਜਾਬ ਨੂੰ ਕਲੀਅਰਲੀ ਇਹ ਸਫਾਰਿਸ਼ ਹੈ ਕਿ ਭਾਈ ਗੈਥੀ ਔਰ ਐਕਟ ਟੁਗੇਦਰ ਐਂਡ ਇਨਸ਼ੋਰ ਇਹ ਮਜੀਠੇ ਹਲਕੇ ਚ ਜਾਂ ਸਾਰੇ ਪੰਜਾਬ ਚ ਕੋਈ ਇਹ ਜਾਂ ਕਾੜ ਨਾ ਹੋਵੇ ਕੋਈ ਇਹ ਜਾਂ ਨੁਕਸਾਨ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ ਸੋ ਇਹ ਮੇਰੀ ਰਿਕੁਐਸਟ ਵੀ ਆਰ ਵਾਰਨਿੰਗ ਵੀ ਹੈ ਕਿ ਜੇ ਇਹਦੇ باوجود ਵੀ ਸਿਕਿਉਰਿਟੀ ਫੋਰਸਸ ਫੇਲ ਹੁੰਦੀਆਂ ਨੇ ਤੇ ਇਹਦੇ ਚ ਸਾਫ ਕਲੀਅਰ ਹੈ ਕਿ ਪੋਲੀਟਿਕਾਈਜੇਸ਼ਨ ਆਫ ਪੰਜਾਬ ਪੁਲਿਸ ਹੈ ਜਿੱਥੇ ਐਡਾ ਵੱਡਾ ਇਹ ਫੇਲਿਅਰ ਹੋ ਰਿਹਾ ਬਹੁਤ ਬਹੁਤ ਧੰਨ ਨਹੀਂ ਉਹਨੂੰ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੋਣਾ ਆਈਏ ਦਾ ਸੁਣਾਂਗੇ ਆ ਉਹ ਹੀ ਨਾ ਜਿਹੜੀ ਹੁਣ ਥੋੜੀ ਦੇਰ ਤੇ ਕਿਰਪਾਣੀ ਹੈ ਉਹ ਮੈਨੂੰ ਭੇਜੀ ਜਾ ਕੋਈ ਵੀਡੀਓ ਵੀਡੀਓ ਕੰਨੀ ਆ ਜੇ ਬਸ ਉਹ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜ ਜਾ ਸੈਂਟਰ ਆ ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ ਭਰਾਵਾ ਹੁਣ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ ਹੈ ਵਾਹ ਲੱਗੇ ਪੂਰੀ ਹੈ ਜਿਹੜੀ ਚੀਜ਼ ਹੈ ਗਿਆਨੇ ਉਹ ਆਪ ਮੰਨ ਲਓ ਹੈਵੀ ਆਨ ਜਾਂਦੇ ਗੱਲ ਤੇ হ্যালো ਹਮ ਕੈਸੇ ਹੋ ਬਾਈ ਜਾਣ ਵਾਲੀ ਵਾਲਿਕ ਸੁਤਾ ਹੀ ਪੈਂਦਾ ਆਹ ਟਾਈਮ ਸੁੱਤ ਕੋਲ ਟੈਨ ਹੀ ਹੱਲੇ ਮੈਂ ਉਹਨੇ ਉੱਥੇ ਹੀ ਆ ਬਸ ਇਹ ਕਿਤੇ ਉੱਠਦੇ ਆ ਸਾਰਨਾ ਹੈਪੀ ਬਾਈ ਇਹ ਖਾਬ ਚ ਗੱਲਾਂ ਵੀ ਕਰਦਾ ਜੀ ਹੂੰ ਕਰਦਾ ਉਹ ਉੱਠ ਜਾ ਤੈਨੂੰ ਹੈਪੀ ਬਾਈ ਕੋਈ ਵੀਡੀਓ ਭੇਜ ਰਹੇ ਨੇ ਇੱਕ ਇੱਕ ਮਿੰਟ ਭਾਵ ਇੱਕ ਮਿੰਟ ਇੱਕ ਅੱਖ ਖੁੱਲਣ ਦੋ ਉਸ ਨੂੰ ਹੈਪੀ ਬਾਈ ਠੀਕ ਠਾਕ ਜੀ ਬਸ ਵਧੀਆ ਵਧੀਆ ਤੈਨੂੰ ਵੀਡੀਓ ਆਉਣ ਲੱਗੀ ਕੋਈ ਵੇਖ ਲਈ 5 ਕਿ ਮਿੰਟ ਤੱਕ ਅੱਛਾ ਹਾਂ ਉਹ ਗਈ ਮਾਸ਼ਰ ਕਿੱਥੇ ਹਲਕੇ ਮਜੀਠੇ ਵਿੱਚ ਡੇਰੇ ਯਾਰ ਦੇ ਆਏ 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 ਆ ਆ ਆ ਖੰਕੂਲੀਆਂ ਹੁਣ ਮੇਰੀ